ਵੇਖੋ, ਸਭ ਤੋਂ ਪਹਿਲਾਂ ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਸਾਡੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਸਾਡੇ ਪੰਜਾਸੀਆਂ ਵਾਰਡਾਂ ਚੋਂ ਚਾਲੀ ਵਾਰਡਾਂ 'ਚ ਸਾਡੇ ਕੌਂਸਲਰ ਜਿਹੜੇ ਨੇ ਜਿਤਾ ਕੇ ਭੇਜੇ ਨੇ, ਸੋ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ।
ਜੀ। ਮਿਲ ਜੂਗੀ ਪਿਛ ਕਰ।
ਹੋਰ ਕੋਈ ਪੁੱਛ ਲਓ, ਪੁੱਛਣਾ।
ਸੋਨੀ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕਾਉਂਸਲਰ ਘੱਟ ਦਿਖ ਰਹੇ ਨੇ, ਕਾਰਨ ਕੀ ਲੱਗਦਾ?
ਨਹੀਂ, ਸਾਰੇ ਕੌਂਸਲਰ ਆਏ ਨੇ ਸਾਰੇ। ਤੁਸੀਂ ਵੇਖੋ, ਕੌਂਸਲਰ ਹੀ ਨੇ, ਕੌਣ ਆਏ? ਤੁਸੀਂ ਆਪ ਕੋਈ ਗਿਣ ਲਓ ਨਾ ਕਿੰਨੇ ਕੌਂਸਲਰ ਨੇ ਸਾਰੇ। ਮੈਂ ਬੈਠਾ, ਫਲੋਰੀਆ ਜੀ ਬੈਠੇ ਨੇ, ਡਿੰਪਾ ਜੀ ਬੈਠੇ ਨੇ, ਪ੍ਰਧਾਨ ਜੀ ਸਾਡੇ ਬੈਠੇ ਨੇ।
ਜੀ।
ਸੋ ਸਾਰੇ ਕੌਂਸਲਰ ਜਿਹੜੇ ਨੇ, ਉਹ ਅੱਜ ਪ੍ਰਧਾਨ ਜੀ ਨੇ ਟੈਲੀਫੋਨ ਕੀਤੇ ਸੀ ਸਾਰਿਆਂ ਨੂੰ।
ਜੀ। ਜੀ।
ਸਾਰੇ ਕੌਂਸਲਰ ਆਏ ਤੇ ਕੋਈ ਦੋ ਚਾਰ ਬਾਹਰ ਵੀ ਗਏ ਨੇ। ਹੁਣ ਇੱਕ ਦਾ ਟੈਲੀਫੋਨ ਆਇਆ ਕਿ ਮੈਂ ਮਾਤਾ ਚਿੰਤਪੁਰਨੀ ਆਇਆ।
ਜੀ। ਜੀ।
ਸੋ ਇਸ ਤਰ੍ਹਾਂ ਕੋਈ ਨਾ ਕੋਈ, ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ, ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ। ਸਾਰੇ ਮੈਂ ਤੇ ਵੇਖ ਰਿਹਾ, ਸਾਰੇ ਕੌਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ।
ਸੋਨੀ ਸਾਹਿਬ, ਕਿੰਨੀ ਵੱਡੀ ਜਿੱਤ ਮੰਨ ਰਹੇ ਹੋ ਕਿਉਂਕਿ?
ਬਹੁਤ ਵੱਡੀ ਜਿੱਤ ਮੰਨਦੇ ਹਾਂ, ਕੋਈ ਛੋਟੀ ਜਿੱਤ ਨਹੀਂ।
ਹੂੰ।
ਆਪੋਜੀਸ਼ਨ ਜਾਂ ਸਾਡੀ ਸਰਕਾਰ ਨਹੀਂ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਆ, ਫਿਰ ਵੀ ਸਾਡੇ ਕੌਂਸਲਰ ਵੱਡੀ ਗਿਣਤੀ 'ਚ ਜਿੱਤ ਕੇ ਆਏ ਨੇ। ਸੋ ਫਿਕਰ ਨਾ ਕਰੋ, ਕਾਂਗਰਸ ਪਾਰਟੀ ਨੇ ਆਪਣਾ ਮੇਅਰ ਬਣਾਉਣਾ, ਆਪਣਾ ਸੀਨੀਅਰ ਡਿਪਟੀ ਮੇਅਰ ਬਣਾਉਣਾ, ਆਪਣਾ ਡਿਪਟੀ ਮੇਅਰ ਬਣਾਉਣਾ।
ਸੋਨੀ ਸਾਹਿਬ, ਕਿੰਨੇ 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 ਸਰ, ਕਿੰਨੇ ਦਿਨ ਸਮਾਂ
ਇਹ ਕਿੰਨੇ ਤੇ- ਦਿਨ ਤੱਕ ਡਿਸੀਜਨ ਲਿੱਤਾ ਜਾਵੇਗਾ ਜੀ, ਕਿਉਂਕਿ?
ਵੇਖੋ, ਪਾਰਟੀ ਹਾਈ ਕਮਾਨ ਜੋ ਫੈਸਲਾ ਕਰੇਗੀ, ਜੋ ਪਾਰਟੀ ਨੂੰ ਠੀਕ ਲੱਗੇਗਾ, ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ।
ਜੀ। ਜੀ। ਪਹਿਲ ਦੇ ਆਧਾਰ ਦੇ ਉੱਪਰ ਕਿਹੜੇ ਕੰਮ ਕੀਤੇ ਜਾਣਗੇ ਜੀ, ਕੰਮ ਵਿਕਾਸ ਹੋਣ ਵਾਲਾ ਪਿੰਡ ਇੱਥੇ ਇਲਾਕੇ ਵਿੱਚ?
ਵੇਖੋ, ਤੁਹਾਨੂੰ ਪਤਾ ਤਿੰਨਾਂ ਸਾਲਾਂ ਜਦੋਂ ਹੋਇਆ ਕੁਝ ਨਹੀਂ ਜੀ।
ਜੀ।
ਹੁਣ ਜੇ ਹਾਊਸ ਕਾਰਪੋਰੇਸ਼ਨ ਦਾ ਕਾਂਗਰਸ ਦਾ ਬਣਦਾ ਤੇ ਸ਼ਹਿਰਾਂ ਦਾ ਕੰਮ ਜਿਹੜਾ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ ਇੱਥੇ ਮੇਨ ਜਿਹੜੀ ਮੁਸ਼ਕਲ ਹੁੰਦੀ ਆ, ਸਫਾਈ ਦੀ ਮੁਸ਼ਕਲ ਆ, ਸੀਵਰੇਜ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਗਲੀਆਂ ਨਾਲੀਆਂ ਦੀ ਮੁਸ਼ਕਲ ਆ, ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੀਆਂ ਹੱਲ ਕੀਤੀਆਂ ਜਾਣਗੀਆਂ।
ਸੋਨੀ ਸਾਹਿਬ, ਸਭ ਨਾਲੋਂ ਵੱਡਾ ਸਵਾਲ ਹੈ ਕਿ ਪਹਿਲਾਂ ਬਹੁਮਤ ਤੁਹਾਡਾ ਪੂਰਾ ਹੋਏਗਾ?
ਕਾਂਗਰਸ ਪਾਰਟੀ। ਵੇਖੋ, ਬਹੁਮਤ ਸਾਡਾ ਪੂਰਾ ਹੈ, ਬਹੁਮਤ ਦੀ ਕੋਈ ਸਾਨੂੰ ਮੁਸ਼ਕਲ ਨਹੀਂ, ਕਿਉਂਕਿ ਪਾਰਟੀਆਂ ਜਿਹੜੀਆਂ ਨੇ ਚਾਲੀ ਸੀਟਾਂ ਦੇ ਅਸੀਂ ਜਿੱਤੀਆਂ ਨੇ।
ਹੂੰ।
ਉਸ ਤੋਂ ਬਾਅਦ ਨੌ ਸੀਟਾਂ ਬੀਜੇਪੀ ਨੇ ਜਿੱਤੀਆਂ ਨੇ, ਪੱਚੀ ਸੀਟਾਂ ਦੇ ਕਰੀਬ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ।
ਜੀ।
ਸੋ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ ਕੌਂਸਲਰ, ਅਕਾਲੀ ਦਲ ਨੇ ਵੀ ਜਿੱਤੀਆਂ ਨੇ ਚਾਰ ਸੀਟਾਂ।
ਜੀ।
ਸੋ ਇਸ ਕਰਕੇ ਮੈਜੋਰਟੀ ਜਿਹੜੀ ਆ ਉਹ ਇਹ ਨਹੀਂ, ਹਾਊਸ ਤੇ ਮੈਜੋਰਟੀ ਹੋਏਗੀ, ਪਰ ਕਿਹੜੀ ਕਿਹੜੀ ਪਾਰਟੀ ਮੇਅਰ ਆਪਣਾ ਖੜਾ ਕਰਦੀ ਆ, ਉਹਦੇ ਹਿਸਾਬ ਨਾਲ ਹੀ ਵੋਟਾਂ ਲੱਗੇ।
ਜੀ। ਸੋਨੀ ਸਾਹਿਬ, ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਾਰਟੀ ਤਾਂ ਹੀ ਮਜ਼ਬੂਤ ਹੋਵੇਗੀ ਕਾਂਗਰਸ।
ਵੇਖੋ, ਗੱਲ ਆ, ਸਾਡਾ ਕੋਈ ਵੀ ਰੁੱਸਿਆ ਨਹੀਂ ਜੀ, ਕੋਈ ਵੀ ਕੌਂਸਲਰ ਰੁੱਸਿਆ ਨਹੀਂ, ਸਾਰੇ ਕਾਂਗਰਸ ਪਾਰਟੀ ਦੇ ਨਾਲ ਨੇ।
ਹੂੰ। ਜੀ।
ਸੋ ਜੋ ਕਾਂਗਰਸ ਹਾਈ ਕਮਾਂਡ ਨੇ ਕਹਿਣਾ, ਸਾਡੇ ਪ੍ਰਧਾਨ ਜੀ ਨੇ ਕਹਿਣਾ, ਸੀਐਲਪੀ ਦੇ ਲੀਡਰ ਨੇ ਕਹਿਣਾ, ਸਾਡੇ ਇੰਚਾਰਜ ਯਾਦਵ ਜੀ ਨੇ, ਹੋਰ ਦੋ ਸਾਡੇ ਸੈਕਟਰੀ ਸਾਹਿਬਾਨ ਨੇ, ਸੋ ਜੋ ਇਹਨਾਂ ਨੇ ਫੈਸਲਾ ਕਰਨਾ, ਕਾਂਗਰਸ ਪਾਰਟੀ ਜੋ ਫੈਸਲਾ ਕਰੇਗੀ ਉਹ ਸਾਰੇ ਕੌਂਸਲਰ ਉਹਨੂੰ ਮੰਨਣਗੇ, ਅਸੀਂ ਮੰਨਾਂਗੇ।
ਹੂੰ ਹਾਈ ਕਮਾਂਡ ਦੀ ਕੋਈ ਮੀਟਿੰਗ ਵੀ ਚੱਲਦੀ ਪਈ ਚੰਡੀਗੜ੍ਹ ਦੇ ਵਿੱਚ ਜੀ ਕੌਂਸਲਰਾਂ ਨੂੰ ਲੈ ਕੇ ਜਾਂ ਮੇਅਰ ਜੀ।
ਵੇਖੋ, ਉਹਦੇ ਬਾਰੇ ਮੈਨੂੰ ਪਤਾ ਨਹੀਂ। ਅੱਜ ਤੇ ਪ੍ਰਧਾਨ ਜੀ ਨੇ ਸਾਨੂੰ ਬੁਲਾਇਆ ਸੀਗਾ, ਅਸ਼ਵਨੀ ਜੀ ਨੇ, ਸੋ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ ਸੀ, ਸੋ ਸਾਰੇ ਆਏ ਨੇ, ਅਸੀਂ ਵੀ ਆਏ ਹਾਂ।
ਜੀ। ਜੀ।
ਸੋਨੀ ਸਾਹਿਬ, ਜਿਹੜੇ ਜਿੱਤੇ ਨੇ ਕੌਂਸਲਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ?
ਹਾਂਜੀ,
ਜਿਹੜੇ ਜਿੱਤੇ ਕੌਂਸਲਰ
ਜਿਹੜੇ ਕੌਂਸਲਰ ਜਿੱਤੇ ਨੇ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ?
ਸਾਰੇ ਤੁਹਾਡੇ ਸਾਹਮਣੇ ਜਿੱਤੇ ਹੀ ਕੌਂਸਲਰ ਨੇ ਸਾਰੇ।
ਉਹਨੇ ਕਿਉਂਕਿ ਚਰਚਾ ਇਹ ਹੋ ਰਹੀ ਹੈ ਕਿ ਕੁਝ ਕੌਂਸਲਰ ਜਿਹੜੇ ਗੈਰ ਹਾਜ਼ਰ ਰਹੇ ਨੇ, ਮੀਟਿੰਗ 'ਚ ਪਹੁੰਚੇ ਨਹੀਂ।
ਨਹੀਂ ਕੋਈ ਜ਼ਿਆਦਾ ਨਹੀਂ, ਕੋਈ ਬਾਹਰ ਇੱਕ ਦੋ ਜਿਹੜੇ ਗਏ ਹੋਣਗੇ, ਮੈਨੂੰ ਪ੍ਰਧਾਨ ਜੀ ਨੂੰ ਸਾਰਾ ਪਤਾ ਹੈ।
ਜੀ ਜੀ।
ਸਾਰੇ ਤੁਸੀਂ ਵੇਖ ਹੀ ਰਹੇ ਹੋ, ਮੈਂ ਤੇ ਸਾਰਿਆਂ ਨੂੰ ਵੇਖ ਰਿਹਾ।
ਨਵੇਂ ਮੇਅਰ ਦੇ ਨਾਮ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ?
ਮੇਰੇ
ਕੋਈ ਡਿਸਕਸ ਕੀਤਾ
ਨਾ ਨਾ ਜੀ ਨਾ, ਕੋਈ ਨਹੀਂ। ਇਹ ਮੇਅਰ ਜਿਹੜਾ ਬਣਾਉਣਾ ਪਾਰਟੀ ਹਾਈ ਕਮਾਂਡ ਨੇ ਬਣਾਉਣਾ, ਅਜੇ ਚਰਚਾ ਕੋਈ ਨਹੀਂ। ਅੱਜ ਤੇ ਇੰਟਰੋਡਕਟਰੀ ਮੀਟਿੰਗ ਸੀ, ਕਿਉਂਕਿ ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਰਿਆਂ ਨੂੰ, ਕੌਂਸਲਰਾਂ ਨੂੰ ਇੱਕ ਦੂਜੇ ਨੂੰ ਮਿਲਾਉਣਾ ਹੈ।
ਸਾਰਾ ਆਜ਼ਾਦਾਂ ਦਾ ਵੀ ਫੋਨ ਆਇਆ ਕਿ ਜਿਹੜੇ ਜਿੱਤੇ ਆ, ਕਿਉਂਕਿ ਤੁਹਾਨੂੰ ਬਹੁਮਤ ਦੇ ਪਿੱਛੇ ਤੁਹਾਡੇ ਕੌਂਸਲਰ ਥੋੜੇ ਘੱਟ ਨੇ।
ਵੇਖੋ, ਜਿਹੜੇ ਕਾਂਗਰਸ ਪਾਰਟੀ ਤੋਂ ਕੁਝ ਰੁੱਸ ਕੇ ਯਾਦ ਖਲੋਤੇ, ਸਾਰਿਆਂ ਨੂੰ ਟਿਕਟਾਂ ਮਿਲਦੀਆਂ ਨੇ।
ਜੀ।
ਸੋ ਜਿਨ੍ਹਾਂ ਨੂੰ ਟਿਕਟਾਂ ਮਿਲ ਗਈਆਂ, ਜਿਹੜੇ ਜਿੱਤ ਗਏ ਉਹ ਤਾਂ ਸਾਰੇ ਆਏ ਨੇ, ਜਿਹੜੇ ਆਜ਼ਾਦ ਹੋ ਗਏ ਉਹਦੇ 'ਚ ਵੀ ਦੋ ਚਾਰ ਪੰਜ ਸਾਡੇ ਜਿੱਤੇ ਨੇ। ਸੋ ਕੋਈ ਗੱਲ ਨਹੀਂ, ਉਹ ਪਾਰਟੀ ਉਹਨਾਂ ਨੂੰ ਕਹਿ ਰਹੀ ਹੈ, ਗੱਲਬਾਤ ਚੱਲ ਰਹੀ ਹੈ।
ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਪਾਰਟੀ 'ਚ ਵਾਪਸ ਲਿਆਉਣ ਦੀ ਜੀ?
ਹਾਂ ਹਾਂ, ਗੱਲਬਾਤ ਚੱਲ।
ਸੋਨੀ ਸਾਹਿਬ, ਮੇਅਰ ਦੇ ਨਾਮ ਨੂੰ ਲੈ ਕੇ ਚਰਚਾ ਜਲਦੀ ਕੀਤੀ ਜਾ ਸਕਦੀ ਹੈ, ਮੀਟਿੰਗ ਬੁਲਾਈ ਜਾ ਸਕਦੀ ਹੈ?
ਵੇਖੋ, ਇਹ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕਰਨਾ, ਸਾਡਾ ਕੋਈ ਫੈਸਲਾ ਨਹੀਂ।
ਮਤਲਬ ਮੇਰਾ ਸਵਾਲ ਕਿ ਆਉਣ ਵਾਲੇ ਦਿਨਾਂ 'ਚ ਕੋਈ ਬੈਠ- ਬੈਠਕ ਹੋ ਸਕਦੀ ਪ੍ਰਧਾਨ ਜੀ ਵੱਲੋਂ?
ਹਾਂ, ਕਾਂਗਰਸ।
ਮੀਟਿੰਗ ਜਿਹੜੀ ਬੁਲਾਈ ਗਈ ਸੀ, ਕੀ ਮਕਸਦ ਹੈ ਜੀ ਮੀਟਿੰਗ ਦਾ?
ਅੱਜ ਅਸੀਂ ਮੀਟਿੰਗ ਨਹੀਂ ਬੁਲਾਈ ਸੀ, ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ।
ਹੂੰ ਹੂੰ
ਅਸੀਂ ਕੌਂਸਲਰਾਂ ਨੂੰ, ਐਕਸ ਕੌਂਸਲਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਜਨਰਲ ਸੈਕਟਰੀ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਅਹੁਦੇਦਾਰ ਆ, ਉਹਨਾਂ ਨੂੰ ਬੁਲਾਇਆ ਵਾ।
ਹੂੰ ਜੀ
ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ, ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਆ ਕੰਮ ਕੀਤਾ ਵਾ, ਉਹ ਸਾਡੀ ਸਾਡੀ ਚਾਲੀ ਸੀਟਾਂ ਉਹਨਾਂ ਨੇ ਸਾਡੀ ਟੀਮ ਨੇ ਜਿਤਾਈਆਂ ਵਾ।
ਜੀ, ਹੂੰ
ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਸੀ ਕਿ ਜਿਸ ਤਰ੍ਹਾਂ ਤੁਸੀਂ ਹੁਣ ਕੰਮ ਕੀਤਾ ਵਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਦਾਂ ਦਾ ਕੰਮ ਕਰਕੇ ਆਪਾਂ ਝੰਡਾ ਕੱਢਣਾ ਵਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਪਾਂ ਕਾਂਗਰਸ ਸਰਕਾਰ ਬਣਾਵਾਂ।
ਪ੍ਰਧਾਨ ਜੀ, ਕਹਿੰਦੇ ਕੌਂਸਲਰ ਕਈ ਨਾਰਾਜ਼ ਹੈਗੇ ਜਿਹੜੇ ਸ਼ਾਮਲ ਨਹੀਂ ਹੋਏ ਇਹਦੇ ਵਿੱਚ।
ਤੇ ਆਪਾਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਹੂੰ
ਕੌਂਸਲਰ ਨੂੰ ਅਸੀਂ ਖੁੱਲ੍ਹਾ ਨੋਤਾ ਦਿੱਤਾ, WhatsApp ਤੇ ਵੇਖੋ ਕੀ ਪਾਇਆ, ਗਰੁੱਪਾਂ 'ਚ ਪਾਇਆ ਵਾ ਵੀ ਸਾਰੇ ਉੱਥੇ ਆ ਕੇ ਪਹੁੰਚੋ ਕਾਂਗਰਸ ਭਵਨ ਦੇ ਵਿੱਚ।
ਹੂੰ ਲੱਗਦਾ ਕਿ ਜਿਹੜੇ ਰੁੱਸੇ ਸੀ, ਜਿਹੜੇ ਆਜ਼ਾਦ ਖੜੇ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਹ ਕਰ ਰਹੇ, ਸਾਡੇ ਲੀਡਰਸ਼ਿਪ ਸਭ ਲੱਗੇ ਹੋਏ ਨੇ।
ਹੂੰ
ਸਾਡੇ ਕੋਲ ਚਾਲੀ ਆਦਮੀ ਹੈਗੇ ਨੇ। ਕੋਈ ਸਾਡੇ ਲੀਡਰਸ਼ਿਪ ਦੇ ਵਿੱਚ ਸੰਪਰਕ ਦੇ ਵਿੱਚ ਕੋਈ ਸਾਡੇ ਹੀ ਕਾਂਗਰਸ ਦੇ ਬੰਦੇ ਸਾਡੇ ਬਰਖਲਾਫ ਜਿਹੜੇ ਖਲੋਤੇ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਵਾ।
ਹੂੰ ਜੀ।
ਦੋ ਤਿੰਨ ਦਿਨਾਂ 'ਚ ਪਿਕਚਰ ਕਲੀਅਰ ਹੋ ਜੂਗੀ।
ਮੇਅਰ ਦਾ ਨਾਮ ਕੋਈ ਚਰਚਾ ਦੇ ਵਿੱਚ ਆਇਆ ਕੋਈ ਅੱਜ?
ਕੋਈ ਮੇਅਰ ਦਾ ਨਾਂ ਨਹੀਂ ਹੈਗਾ, ਜੋ ਹਾਈ ਕਮਾਂਡ ਕਹੇਗੀ ਉਹ ਉਹੀ ਮੇਅਰ ਬਣੇਗਾ।
ਅੰਮ੍ਰਿਤਸਰ ਦੇ ਚਾਲੀ ਉਮੀਦਵਾਰ ਜਿੱਤੇ ਨੇ, ਕੋਈ ਡਿਸਕਸ ਕੀਤਾ ਹੋਵੇਗਾ ਤੁਸੀਂ?
ਕੋਈ ਨਾਂ ਨਹੀਂ ਇਦਾਂ ਡਿਸਕਸ ਕੀਤਾ।
ਇਹ ਹਾਈ ਕਮਾਂਡ ਹੀ ਕਰੇਗੀ ਜੀ।
ਜੋ ਕੁਝ ਕਰੇਗਾ ਹਾਈ ਕਮਾਂਡ ਕਰੇ, ਕੁਝ ਨਹੀਂ ਹੈਗਾ।
ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਐਲਾਨ ਕੀਤਾ ਜਾਵੇਗਾ।
ਆਪਾਂ ਦੋ ਚਾਰ ਪੰਜਾਂ ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ। ਜੋ ਹਾਈ ਕਮਾਂਡ ਐਲਾਨ ਕਰੇਗੀ ਉਹੀ ਐਲਾਨ ਹੋਏਗਾ।
ਬਿਲਕੁਲ।
ਧੰਨਵਾਦ ਕਰਦਾ ਜਿੰਨੇ ਵੀ ਵਰਕਰਾਂ ਨੇ ਇੰਨੀ ਵੱਡੀ ਲੀਡ ਨਾਲ ਕਾਂਗਰਸ ਦੇ ਕੌਂਸਲ ਦੇ ਜਿਤਾਏ, ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੈਗਾ ਕਿ ਸਰਕਾਰ ਆਮ ਪਾਰਟੀ ਦੀ ਹੋਵੇ।
ਪਹਿਲੀ ਵਾਰੀ ਅੱਜ ਇਤਿਹਾਸ ਬਣਿਆ ਹੈ ਕਿ ਅੰਮ੍ਰਿਤਸਰ ਸ਼ਹਿਰ ਇਸ ਗੁਰੂ ਦੀ ਨਗਰੀ 'ਤੇ ਕਿ ਆਪੋਜੀਸ਼ਨ 'ਚ ਰਹਿ ਕੇ ਕਾਂਗਰਸ ਪਾਰਟੀ ਨੇ ਇੰਨੀ ਵੱਡੀ ਲੀਡ ਬਣਾਈ ਹੈ ਔਰ ਆਪਣਾ ਹਾਊਸ ਬਣਾਉਣ ਜਾ ਰਹੀ ਕਾਂਗਰਸ।
ਜੀ। ਮੇਅਰ ਦਾ ਨਾਮ ਕਿੰਨੇ ਤੱਕ ਐਲਾਨ ਕੀਤਾ ਹੈ?
ਉਹ ਹਾਈ ਕਮਾਂਡ।
ਤੁਹਾਡਾ ਨਾਮ ਬੜੀ ਚਰਚਾ ਚ ਆ ਰਿਹਾ।
ਤਾਂ ਇਹ ਨੇ ਵਿਕਾਸ।